ਹਾਂਜੀ, ਇਹ ਵਾਲਾ Georgette ਫੈਬਰਿਕ ਹੈ, ਇਹਦੇ ਉੱਪਰ ਬਹੁਤ ਜ਼ਿਆਦਾ ਸੋਹਣਾ ਵਰਕ ਹੋਇਆ ਹੋਇਆ। ਪ੍ਰਾਈਸ ਮੈਂਸ਼ਨ ਹੈ, ਪਰ ਮੀਟਰ ਦੇ ਅਕੋਰਡਿੰਗ ਇਹ ਮਿਲਦਾ ਸੂਟ। ਇਹ ਵਾਲੇ ਆਉਣਗੇ ਜੀ ਕਾਟਨ ਦੇ ਸੂਟ, ਪਾਕਿਸਤਾਨੀ ਸਟਾਈਲ ਦੇ ਵਿੱਚ ਸੂਟ ਬਣੇ ਹੋਏ ਨੇ। ਸ਼ਿਪਿੰਗ ਆਲ ਇੰਡੀਆ ਫ੍ਰੀ ਹੈ। ਦੋ ਕਲਰ ਇਹਦੇ ਵਿੱਚ ਨੇ ਤੇ ਤੁਸੀਂ ਇਹਨਾਂ ਨੂੰ ਆਰਡਰ ਕਰ ਸਕਦੇ ਹੋ। ਇਹ ਵਾਲੇ ਆਉਣਗੇ ਜੀ ਮਸਲੀਨ ਕਾਟਨ ਦੇ ਸੂਟ, ਨਾਲ ਦੁਪੱਟੇ ਬਣੇ ਹੋਏ ਨੇ, ਦੁਪੱਟੇ ਵੀ ਫੈਂਸੀ ਬਣੇ ਹੋਏ ਨੇ ਜੀ। ਤੇ ਇਹ ਵਾਲੇ ਆਉਣਗੇ ਜੀ ਸ਼ਿਮਰ ਖਾਦੀ ਦੇ ਸੂਟ ਆਉਣਗੇ, ਫੈਬਰਿਕ ਪੰਜ ਮੀਟਰ ਫੈਬਰਿਕ ਰਹੇਗਾ। ਪ੍ਰਾਈਸ ਮੈਂਸ਼ਨ ਹੈ, ਸ਼ਿਪਿੰਗ ਆਲ ਇੰਡੀਆ ਫ੍ਰੀ ਹੈ। ਆਲ ਓਵਰ ਸੂਟ ਹੈ ਜੀ, ਪੰਜ metre shimmer khadi. Cash on delivery ਆਪਣੇ ਪੇਜ ਤੇ ਹੈ ਨਹੀਂ ਗੀ। ਪੇਮੈਂਟ ਤੇ ਐਡਰੈਸ ਪਹਿਲਾਂ ਸੈਂਡ ਕਰਕੇ ਆਰਡਰ ਕਰ ਸਕਦੇ ਹੋ ਸੂਟਾਂ ਨੂੰ ਤੁਸੀਂ। ਆਪਾਂ ਚਨੌਨ ਸ਼ਿਫੋਨ ਦੇ ਸੂਟ ਵੀ ਲੈ ਕੇ ਆਏ ਆ, ਇਸ ਲਈ ਵੀਡੀਓ ਸਕਿਪ ਨਾ ਕਰਿਓ, ਵੀਡੀਓ ਐਂਡ ਤੱਕ ਦੇਖਿਆ ਕਰੋ। ਬਹੁਤ ਜ਼ਿਆਦਾ ਸੋਹਣੇ ਸੂਟ ਨੇ। ਇਹ ਵਾਲੇ ਆਉਣਗੇ ਜੀ ਪਿਓਰ ਚਨੌਨ ਸ਼ਿਫੋਨ ਦੇ ਸੂਟ ਆਉਣਗੇ। ਤੁਸੀਂ ਇਹਨਾਂ ਨੂੰ ਓਨਲੀ ਸ਼ਰਟ ਦਾ ਕੱਪੜਾ ਵੀ ਲੈ ਸਕਦੇ ਹੋ ਜਾਂ ਪੂਰਾ ਸੂਟ ਵੀ ਲੈ ਸਕਦੇ ਹੋ, ਵਿਦਆਊਟ ਦੁਪੱਟਾ। ਇਹ ਵਾਲੇ ਆਉਣਗੇ ਜੀ Georgette ਸਾਟਿਨ, ਪ੍ਰਾਈਸ ਮੈਂਸ਼ਨ ਹੈ, ਸ਼ਿਪਿੰਗ ਫ੍ਰੀ ਹੈ ਇਹਨਾਂ ਦੀ। ਕਲਰ ਆਪਸ਼ਨ ਇਹਨਾਂ 'ਚ ਦਿੱਤੇ ਹੋਏ ਨੇ ਤੁਹਾਨੂੰ ਤੇ ਤੁਸੀਂ ਇਹਨਾਂ ਨੂੰ ਆਰਡਰ ਕਰ ਸਕਦੇ ਹੋ। ਇਹ ਵਾਲੇ ਸੂਟ ਬਹੁਤ ਜ਼ਿਆਦਾ ਸੋਹਣੇ ਬਣੇ ਹੋਏ ਨੇ, ਪਰ ਮੀਟਰ ਦੇ ਅਕੋਰਡਿੰਗ ਮਿਲਦੇ ਆ। ਤੁਸੀਂ ਇਹਨਾਂ ਨੂੰ ਸ਼ਰਟ ਦਾ ਕੱਪੜਾ ਵੀ ਲੈ ਸਕਦੇ ਹੋ, ਆਪਣੇ ਅਕੋਰਡਿੰਗ ਬਾਟਮ ਮੈਚਿੰਗ ਲੈ ਸਕਦੇ ਹੋ ਇਹਨਾਂ ਦੇ ਨਾਲ।